ਇਹੀ ਗੱਲ ਸੁਣਨੀ ਚਾਹੁੰਦਾ ਹਾਂ ਮੈਂ ਇਸ ਹਾਏ ਪਾਪਾ, ਮੈਂ ਸੱਚੀ ਇਹੀ ਗੱਲ ਸੁਣਨੀ ਚਾਹੁੰਦਾ। ਕਹਿਣ ਤੁਸੀਂ ਵੇਖਦੇ ਨੇ ਵੀ ਆਉਂਦਿਆਂ ਗਾਣੇ ਤੇ ਗਾਣਾ ਚੜਾ ਛੱਡਿਆ। ਜਦੋਂ ਮੈਂ ਪਿਛਲੀ ਵਾਰ ਅਸੀਂ ਗੱਲਾਂ ਜ਼ਿਆਦੀਆਂ ਸੁਣਾ ਗਿਆ, ਗਾਣੇ ਘੱਟ ਸੁਣਾ ਕੇ ਗਿਆ, ਉਹ ਤਾਂ ਘੱਟ ਸੁਣਾਏ। ਮੈਂ ਕਿਹਾ ਅਗਲੀ ਵਾਰ ਫੇਰ ਬਣਾਉਣੀਆਂ। ਤਾਂ ਹੀ ਹੁਣ ਮੈਂ ਜਿਉਂ ਆਇਆ ਰੇਲ ਹੀ ਬਣਾਈ ਪਈ ਗਾਣਿਆਂ ਦੀ। ਆਓ ਹੁਣ ਫਿਰ ਤੁਹਾਨੂੰ ਹਾਸਾ ਠੱਠਾ ਵੀ ਸੁਣਾਉਂਦੇ ਆ। ਅੱਜ ਹੁਣ ਪਹਿਲਾਂ ਲਗਾਤਾਰ ਗਾਣੇ ਹੋ ਗਏ ਬਹੁਤ ਜ਼ਿਆਦਾ। ਆਇਆ ਦਾਰੂ ਤੇ ਗੀਤ ਹੈ, ਬਿਲਕੁਲ ਨਵਾਂ ਗੀਤ ਸਾਡਾ ਆਉਣ ਵਾਲਾ। ਕੀ ਕਹਿੰਦਾ ਹੈ? ਮੈਂ ਹੱਥ ਜੋੜਦੀ ਤੇਰੇ ਤੈਨੂੰ ਮਾਰੂ ਵੇ ਢੋਲਾ।
ਮੈਂ ਹੱਥ ਜੋੜਦੀ ਤੇਰੇ ਤੈਨੂੰ ਮਾਰੂ ਏ ਢੋਲਾ, ਮੈਂ ਹੱਥ ਜੋੜਦੀ ਤੇਰੇ ਤੈਨੂੰ ਮਾਰੂ ਏ ਢੋਲਾ, ਮਾਰੂ ਏ ਢੋਲਾ। ਮੈਂ ਮਿੰਨਤਾਂ ਤੇਰੀਆਂ ਕਰਦੀ ਛੱਡ ਦੇ ਦਾਰੂ ਏ ਢੋਲਾ, ਮਿੰਨਤਾਂ ਤੇਰੀਆਂ ਕਰਦੀ ਛੱਡ ਦੇ ਦਾਰੂ ਏ ਢੋਲਾ, ਮਿੰਨਤਾਂ ਤੇਰੀਆਂ ਕਰਦੀ ਛੱਡ ਦੇ ਦਾਰੂ ਏ ਢੋਲਾ।
ਕਈ ਜਨਾਨੀਆਂ ਬੜੀਆਂ ਚੰਗੀਆਂ ਹੁੰਦੀਆਂ ਚੇਅਰਮੈਨ ਸਾਹਿਬ। ਉਹ ਪਤਾ ਕੀ ਹੁੰਦਾ, ਜੇ ਕਿਤੇ ਬੰਦਾ ਪੀ ਕੇ ਆ ਜਾਏ ਨਾ, ਕਹਿਣਗੇ ਚੱਲ ਕੋਈ ਨਹੀਂ ਪੱਪੂ ਦਾ ਪਾਪਾ ਹੁਣ ਪੀਆ, ਜਦੋਂ ਸਵੇਰੇ ਉੱਠੂ ਸੋਫੀ ਨਾਲ ਗੱਲ ਕਰਾਂਗੇ। ਸਿਆਣੀਆਂ ਹੁੰਦੀਆਂ। ਤੇ ਕਈ ਇਹਦੇ ਵਰਗੀਆਂ ਆਉਂਦੇ ਨੂੰ ਪੈ ਜਾਂਦੀਆਂ, ਆ ਗਿਆ ਡੱਫ ਕੇ ਤੇ ਝਾਟਾ ਤੱਤਾ ਕਰਾ ਬੈਂਦੀਆਂ। ਹੁਣ ਮੈਨੂੰ ਆਂਦੀ ਤੂੰ ਦਾਰੂ ਬੜੀ ਪੀਣ ਲੱਗ ਪਿਆ। ਪਹਿਲਾਂ ਮੈਨੂੰ ਇਹ ਦੱਸ ਵੀ ਤੈਨੂੰ ਕਿਹਨੇ ਦੱਸਿਆ ਮੈਂ ਦਾਰੂ ਪੀਣਾ?
ਮੈਨੂੰ ਪਤਾ ਹੈ ਤੁਸੀਂ ਦਾਰੂ ਪੀਂਦੇ ਜੇ।
ਤੈਨੂੰ ਕਿਵੇਂ ਪਤਾ ਮੈਂ ਦਾਰੂ ਪੀਣਾ?
ਮੇਰੇ ਸਾਹਮਣੇ ਪੀਂਦੇ, ਮੈਨੂੰ ਤਾਂ ਪਤਾ ਹੈ।
ਹੋਰ ਮੈਂ ਚਰੀ ਚ ਵੜ ਕੇ ਪੀਆ ਕਰਾਂ? ਸਾਹਮਣੇ ਪੀਦੀ ਆ। ਨਾਲੇ ਮੈਂ ਨਹੀਂ ਦਾਰੂ ਪੀਂਦਾ।
ਫੇਰ ਕੌਣ ਪੀਂਦਾ ਹੈ?
ਮੇਰੇ ਢਿੱਡ 'ਚ ਦਾਰੂ ਵਾਲੇ ਕੀੜੇ ਪੈ ਗਏ।
ਕੀ ਕਰਦੇ ਨੇ ਕੀੜੇ ਢਿੱਡ 'ਚ?
ਕਰਨਾ ਕੁਰਨਾ ਕੀ, ਜਦੋਂ ਸ਼ਾਮ ਦੇ 5 ਵਜਦੇ ਆ ਸਾਰੇ ਮੇਰੇ ਢਿੱਡ 'ਚ ਰੈਲੀ ਕਰ ਲੈਂਦੇ ਆ।
ਫੇਰ
ਬਸ ਫਿਰ ਉੱਚੀ ਉੱਚੀ ਨਾਰੇ ਲਾਉਣ ਲੱਗ ਪੈਂਦੇ ਆ।
ਕੀ ਕਹਿੰਦੇ ਨੇ?
ਆਂਦੇ ਸਾਡੀਆਂ ਮੰਗਾਂ ਪੂਰੀਆਂ ਕਰੋ,
ਫੇਰ
ਉਹਦੀਆਂ ਉਹਦੀਆਂ ਢਿੱਡ 'ਚ ਭਰੋ।
ਦਵਾਈ ਲਓ ਕੀੜਿਆਂ ਦੀ।
ਦਵਾਈ ਲੱਭ ਗਈ ਅੱਜ ਮੈਨੂੰ, ਇੱਥੇ ਰੁਕਣੇ ਬੇਗੋਂ ਲੱਭੀ ਦਵਾਈ ਅੱਜ ਮੈਨੂੰ।
ਲੈ ਲਓ ਫਿਰ ਦਵਾਈ।
ਦਵਾਈ ਤੇ ਹੈਗੀ ਆ, ਤੇ ਮੇਰੀ ਗੱਲ ਸੁਣ ਬੈ, ਦਵਾਈ ਮੈਨੂੰ ਨਾ ਪਹਿਲਾਂ ਮਿਲਦੀ ਨਹੀਂ ਸੀ। ਬਹਿ ਜਾ। ਮਿਲਦੀ ਨਹੀਂ ਤੇ ਮੈਂ ਜਦ ਖਾੜਾ ਲਾਉਣ ਜਦੋਂ ਆਇਆ ਨਾ ਬਾਈ ਸਾਹਿਬ ਰੁਕਣਾ ਪੇਗੂ।
ਹਾਂਜੀ।
ਇੱਥੇ ਮੈਨੂੰ ਇੱਕ ਬੰਦਾ ਮਿਲਿਆ, ਮੈਂ ਸੱਤੇ ਦਾ ਯਾਰ ਹੀ ਉਹ। ਮੈਂ ਕਿਹਾ ਸੱਤਿਆ, ਮੇਰੇ ਢਿੱਡ 'ਚ ਦਾਰੂ ਵਾਲੇ ਕੀੜੇ ਪੈ ਗਏ ਓਏ। ਕਹਿੰਦਾ ਭਾਜੀ ਇਹ ਤਾਂ ਕੰਮ ਹੀ ਬੜਾ ਸੌਖਾ, ਤੁਹਾਨੂੰ ਦਵਾਈ ਲਿਆ ਦਿੰਦੇ ਆ। ਤੇ ਦਵਾਈ ਆਂਦਾ ਘਰੇ ਬਣਾਉਣੀ ਪੈਣੀ, ਦੇਸੀ ਦਵਾਈ ਆ, ਇਹਦੇ ਨਾਲ ਕੀੜੇ ਡੁੱਬ ਡੁੱਬ ਮਰ ਜਾਣਗੇ। ਇੱਕ ਖੁਰਾਕ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮਾਂ ਨੂੰ।
ਤੇ ਬਣਾ ਲਓ ਦਵਾਈ।
ਉਹ ਦਵਾਈ ਤੇ ਬਣ ਗਈ। ਫਿਰੋਜ਼ਪੁਰੋਂ ਜਿਹੜਾ ਦਵਾਈ 'ਚ ਸਮਾਨ ਪੈਣਾ ਸੀ, ਕਰਿਆਨੇ ਵਾਲੀ ਦੁਕਾਨ ਤੋਂ ਲੱਭ ਗਿਆ ਵਾ।
ਫੇਰ ਸਮਾਨ ਲੱਭ ਗਿਆ ਤੇ ਫੇਰ?
ਸਾਲੇ ਭਾਂਡੇ ਨਹੀਂ ਲੱਭਣ ਤੇ ਜਿਨ੍ਹਾਂ 'ਚ ਦਵਾਈ ਪਾਣੀ ਆ।
ਕਿਹੜੇ ਭਾਂਡੇ ਨਹੀਂ ਲੱਭਦੇ ਤੁਹਾਨੂੰ ਦਵਾਈ ਬਣਾਉਣ ਲਈ?
ਪਤਾ ਨਹੀਂ ਉਹਨੇ ਲਿਖਾਈ ਜਾਂਦਾ, ਇੱਕ ਡਰਮੀ, ਇੱਕ ਛਕਾਲਾ, ਇੱਕ ਨਾਲੀ। ਹੈਂ?
ਮੈਂ ਦਾਰੂ ਛੱਡਣ ਨੂੰ ਕਹਿੰਦੀ ਆ, ਬਣਾਉਣ ਲਈ ਨਹੀਂ।
ਛੱਡੀ ਤੇ ਮੈਂ ਹੁਣ ਵੀ ਆ।
ਕਿੱਧਰ ਨੂੰ ਛੱਡੀ ਆ?
ਵੱਖਰੀ ਗੱਲ, ਥੋੜੀ ਅੰਦਰ ਨੂੰ ਛੱਡੀ ਆ। ਇਹ ਆਂਦੀ ਦਾਰੂ ਕਿਉਂ ਪੀਣਾ? ਗੱਲ ਸੁਣ ਲਓ ਭਾਊ, ਅਸੀਂ ਮੱਝ ਵਾਲੇ ਭਾਊ ਕਹਿੰਦੇ ਹੁੰਦੇ ਆ ਵੱਡੇ ਨੂੰ। ਜਿਨ੍ਹਾਂ ਦੀਆਂ ਘਰ ਵਾਲੀਆਂ ਲੜਦੀਆਂ ਨਾ ਵੀ ਦਾਰੂ ਕਿਉਂ ਪੀਣਾ, ਆ ਮੇਰੇ ਵਾਲਾ ਬਹਾਨਾ ਲਾ ਦਿਆ ਕਰੋ। ਮੈਂ ਵੀ ਇਹਨੂੰ ਬਹਾਨਾ ਲਾਉਣ ਲੱਗਾ ਵੀ ਮੈਂ ਕਿਉਂ ਪੀਣਾ। ਇਹ ਜਿਹੜਾ ਮੇਰੇ ਵਾਲਾ ਬਹਾਨਾ, ਤੁਸੀਂ ਜਦੋਂ ਤੁਹਾਡੀ ਘਰ ਵਾਲੀ ਘਰੇ ਜਾ ਕੇ ਪੁੱਛੇ ਵੀ ਪੱਪੂ ਦੇ ਪਾਪਾ, ਸੱਤੇ ਦੇ ਭਾਪਿਆ ਕਿਉਂ ਪੀਤੀ ਹੋ, ਉਦੋਂ ਕਹਿਣਾ ਵੀ ਮੈਂ ਆਸ ਕਰਕੇ ਪੀਤੀ ਆ। ਘਰ ਵਾਲੀ ਆਪੇ ਕਹੂਗੀ ਪੱਪੂ ਦੇ ਪਾਪਾ ਦੋ ਪੈਗ ਲਾ ਲਿਆ ਕਰਕੇ ਤੇ ਅਟੈਕ ਹੀ ਨਾ ਹੋ ਜੇ ਤੈਨੂੰ। ਹੁਣ ਇਹ ਕਹਿੰਦੀ ਕਿ ਦਾਰੂ ਪੀਣਾ, ਮੈਂ ਬਹਾਨਾ ਦੱਸਣ ਲੱਗਾ, ਗੀਤ ਲੈ ਕੇ ਸੁਣੋ। ਰੈਡੀ 1 2 1।